ਆਗਾਮੀ ਲੋਕ ਸਭਾ ਚੋਣਾਂ 2024 ਤੋਂ ਪਹਿਲਾਂ ਕਾਂਗਰਸ ਤੇ ਆਪ ਦੀ ਗੱਠਜੋੜ ਦੀ ਖਬਰ ਸਾਹਮਣੇ ਆ ਰਹੀ ਹੈ। aam aadmi party ਤੇ ਕਾਂਗਰਸ ਦਾ ਗੱਠਜੋੜ ਹੋ ਗਿਆ ਹੈ, ਜਿਸ ਨੂੰ ਲੈ ਕੇ ਸਿਆਸੀ ਤੌਰ ਤੇ ਭਾਜਪਾ ਦੇ ਲਈ ਇੱਕ ਵੱਡੀ ਚੁਣੌਤੀ ਵੀ ਹੈ ਤੇ ਇੱਕ ਵੱਡਾ ਝਟਕਾ ਵੀ ਮੰਨਿਆ ਜਾ ਰਿਹਾ ਹੈ। ਹਾਲਾਂਕਿ ਦੇਸ਼ ਪੱਧਰ ਦੇ ਉੱਤੇ ਇੰਡੀਆ ਗੱਠਜੋੜ ਜਿਹੜਾ ਨਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਨੇ, 2 ਦਰਜਨ ਤੋਂ ਵੱਧ ਪਾਰਟੀਆਂ ਉਸ ਦਾ ਹਿੱਸਾ ਬਣੀਆਂ ਨੇ, ਉੱਥੇ ਹੀ aam aadmi party ਤੇ ਕਾਂਗਰਸ ਉਹਨਾਂ ਵਿੱਚੋਂ ਇੱਕ ਨੇ। ਔਰ ਗੱਲ ਕਰ ਰਹੇ ਹਾਂ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੀ। ਇਸ ਦੇ ਵਿੱਚ ਹੁਣ ਕਾਂਗਰਸ ਤੇ ਆਪ ਦੀ ਸਿਆਸੀ ਜੱਫੀ ਪੈ ਚੁੱਕੀ ਹੈ ਤੇ ਇਸ ਦਾ ਸੰਕੇਤ ਹੋਰਨਾਂ ਸੂਬਿਆਂ ਦੇ ਵਿੱਚ ਵੀ ਮਿਲੇਗਾ। ਖਾਸ ਕਰਕੇ ਪੰਜਾਬ ਦੇ ਵਿੱਚ ਵੀ ਚਰਚਾ ਚੱਲ ਰਹੀ ਹੈ, ਪਰ ਉਸ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ aam aadmi party ਤੇ ਕਾਂਗਰਸ ਦਾ ਗੱਠਜੋੜ ਪੱਕਾ ਹੋ ਗਿਆ। ਇਸ ਗੱਲ ਦੀ ਪੁਸ਼ਟੀ ਖੁਦ ਕਾਂਗਰਸ ਦੇ ਸੀਨੀਅਰ ਆਗੂ ਤੇ ਸਾਬਕਾ ਕੇਂਦਰੀ ਮੰਤਰੀ ਚੰਡੀਗੜ੍ਹ ਤੋਂ ਜਿਹੜੇ ਲੀਡਰ ਨੇ pawan kumar bansal, ਉਹਨਾਂ ਨੇ ਕਰ ਦਿੱਤੀ ਇਸ ਦੀ ਪੁਸ਼ਟੀ। ਚੰਡੀਗੜ੍ਹ ਮੇਅਰ ਦੀ ਚੋਣ ਤੋਂ ਪਹਿਲਾਂ aam aadmi party ਤੇ ਕਾਂਗਰਸ ਇੱਕਮਿਕ ਹੋ ਗਏ ਨੇ, ਗੱਠਜੋੜ ਹੋ ਗਿਆ, ਅਧਿਕਾਰਤ ਤੌਰ ਤੇ ਇਸ ਦੀ ਪੁਸ਼ਟੀ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਭਾਜਪਾ ਨੂੰ ਹਰਾਉਣ ਤੇ ਸੱਤਾ ਵਿੱਚੋਂ ਬਾਹਰ ਕਰਨ ਵਾਸਤੇ ਇਹ ਗੱਠਜੋੜ ਬਹੁਤ ਜ਼ਰੂਰੀ ਸੀ। ਹੁਣ ਚੰਡੀਗੜ੍ਹ ਨਗਰ ਨਿਗਮ ਉੱਤੇ ਆਪ ਤੇ ਕਾਂਗਰਸ ਦਾ ਕਬਜ਼ਾ ਹੋਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਹਾਲਾਂਕਿ ਤਮਾਮ ਚੰਡੀਗੜ੍ਹ ਦੀਆਂ ਕੌਂਸਲਰ ਦੀਆਂ ਸੀਟਾਂ ਵਿੱਚ ਸਭ ਤੋਂ ਵੱਧ ਜਿਹੜੀਆਂ ਨੇ aam aadmi party ਕੋਲ ਹੀ ਜਿਹੜੇ ਕੌਂਸਲਰ ਦੀਆਂ ਸੀਟਾਂ ਆਈਆਂ ਸਨ, ਪਰ ਫਿਰ ਵੀ ਭਾਜਪਾ ਦਾ 2 ਦਫਾ ਮੇਅਰ ਚੁਣਿਆ ਜਾਂਦਾ ਹੈ, ਕਿਉਂਕਿ ਉਸ ਦੇ ਵਿੱਚ ਭਾਜਪਾ ਜਿਹੜੀ ਆ ਦੂਜੇ ਨੰਬਰ ਦੀ ਜਿਹੜੀ ਕੌਂਸਲਰ ਦੇ ਵਿੱਚ ਉਹ ਗਿਣਤੀ ਦੇ ਰੂਪ ਵਿੱਚ ਪਾਰਟੀ ਸੀ ਔਰ ਕਾਂਗਰਸ ਆ ਜਿਹੜੀ ਉਹ ਤੀਜੇ ਨੰਬਰ ਦੇ ਉੱਤੇ ਸੀ, ਪਰ ਭਾਜਪਾ ਦਾ ਮੇਅਰ ਚੁਣਿਆ ਜਾ ਰਿਹਾ ਸੀ। ਤੇ ਹੁਣ ਮੇਅਰ ਦੀ ਚੋਣ ਤੋਂ ਪਹਿਲਾਂ ਜਿੱਥੇ ਇੰਡੀਆ ਪੱਧਰ ਦੇ ਉੱਤੇ ਜਿਹੜੀਆਂ ਇੱਕ ਗੱਠਜੋੜ ਦੀ ਚਰਚਾ ਚੱਲ ਰਹੀ, ਉੱਥੇ ਚੰਡੀਗੜ੍ਹ ਦੀ ਮੇਅਰ ਦੀ ਚੋਣ ਤੋਂ ਪਹਿਲਾਂ ਆਪ ਤੇ ਕਾਂਗਰਸ ਜਿਹੜੀਆਂ ਨੇ ਇਕੱਠੀਆਂ ਹੋਈਆਂ ਨੇ। ਇਸ ਦੇ ਨਾਲ ਭਾਜਪਾ ਦੇ ਮੇਅਰ ਵਾਲੀ ਕੁਰਸੀ ਆ ਹੱਥੋਂ ਖੁੱਸ ਚੁੱਕੀ ਹੈ। ਭਾਜਪਾ ਨੂੰ ਹਰਾਉਣ ਤੇ ਸੱਤਾ ਵਿੱਚੋਂ ਬਾਹਰ ਕਰਨ ਵਾਸਤੇ ਮੰਨਿਆ ਜਾ ਰਿਹਾ, ਦੱਸਿਆ ਜਾ ਰਿਹਾ ਦੋਨਾਂ ਪਾਰਟੀਆਂ ਦੇ ਲੀਡਰਾਂ ਵੱਲੋਂ ਕਿ ਗੱਠਜੋੜ ਬੜਾ ਜ਼ਰੂਰੀ ਸੀ। ਹੁਣ ਚੰਡੀਗੜ੍ਹ ਨਗਰ ਨਿਗਮ ਉੱਤੇ ਆਪ ਤੇ ਕਾਂਗਰਸ ਦਾ ਸਾਂਝੇ ਤੌਰ ਦੇ ਉੱਤੇ ਕਬਜ਼ਾ ਹੋਵੇਗਾ। ਇਹ ਵੀ ਦਾਅਵਾ ਕੀਤਾ ਗਿਆ ਕਿ ਪਹਿਲੀ ਵਾਰ ਹੋਵੇਗਾ ਕਿ ਚੰਡੀਗੜ੍ਹ ਮੇਅਰ ਦੀ ਕੁਰਸੀ ਤੇ ਆਪ ਦਾ ਕੌਂਸਲਰ ਬੈਠੇਗਾ, ਜਦਕਿ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਕੁਰਸੀ ਆ ਜਿਹੜੀ ਉਹ ਕਾਂਗਰਸ ਹਵਾਲੇ ਹੋਵੇਗੀ, ਕਿਉਂਕਿ ਇੱਥੇ ਚੰਡੀਗੜ੍ਹ ਦੇ ਵੱਧ ਕੌਂਸਲਰ ਨੇ ਤੇ ਇਸ ਕਰਕੇ ਇਸ ਸ਼ਰਤ ਦੇ ਉੱਤੇ ਗੱਠਜੋੜ ਬਣਿਆ ਕਿ ਮੇਅਰ ਦੀ ਕੁਰਸੀ ਤੇ ਪਹਿਲੀ ਵਾਰ ਆਪ ਦਾ ਜਿਹੜਾ ਮੇਅਰ ਜਿਹੜਾ ਬੈਠ ਰਿਹਾ, aam aadmi party ਦਾ ਮੇਅਰ ਬੈਠੇਗਾ, ਚੁਣਿਆ ਹੋਇਆ ਨੁਮਾਇੰਦਾ। ਇੱਥੇ ਦੱਸਣਾ ਬਣਦਾ ਕਿ ਚੰਡੀਗੜ੍ਹ ਮੇਅਰ ਚੋਣਾਂ 'ਚ ਭਾਜਪਾ ਨੂੰ ਹਰਾਉਣ ਲਈ ਪਹਿਲੀ ਵਾਰ aam aadmi party ਤੇ ਕਾਂਗਰਸ ਇਕੱਠੇ ਹੋਏ ਨੇ। ਦੋਵਾਂ ਪਾਰਟੀਆਂ ਵਿਚਾਲੇ ਗੱਠਜੋੜ ਹੋਣ ਨਾਲ ਭਾਜਪਾ ਹੱਥੋਂ ਮੇਅਰ ਦੀ ਕੁਰਸੀ ਜਾਣੀ ਤੈਅ ਹੋ ਚੁੱਕੀ ਹੈ। ਚੰਡੀਗੜ੍ਹ ਵਿੱਚ aam aadmi party ਦੇ ਕੋਲ 13 ਕੌਂਸਲਰ ਨੇ, ਜਦਕਿ ਕਾਂਗਰਸ ਦੇ ਕੋਲ 7 ਨੇ। ਇਸ ਤੋਂ ਸਾਫ਼ ਹੋ ਜਾਂਦਾ ਹੈ ਕਿ ਟੋਟਲ ਕੁੱਲ ਮਿਲਾ ਕੇ 20 ਕੌਂਸਲਰ ਬਣਦੇ ਨੇ। ਕਾਂਗਰਸ ਤੇ ਆਪ ਦੀਆਂ ਕੁੱਲ 20 ਵੋਟਾਂ ਨੇ ਤੇ ਗੱਠਜੋੜ ਹਵਾਲੇ ਹੀ ਚੰਡੀਗੜ੍ਹ ਨਗਰ ਨਿਗਮ ਦੀ ਕਮਾਨ ਹੋਵੇਗੀ। ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਗਈ ਹੈ ਔਰ ਭਾਜਪਾ ਜਿਹੜੀ ਆ ਉਹ ਪਿੱਛੇ ਰਹਿ ਜਾਵੇਗੀ ਇਸ ਮਸਲੇ ਦੇ ਵਿੱਚ, ਕਿਉਂਕਿ ਅਕਾਲੀ ਦਾ ਦਲ ਦੇ ਨਾਲ ਜੇਕਰ ਫਿਊਚਰ ਦੇ ਵਿੱਚ ਗੱਠਜੋੜ ਹੁੰਦਾ ਵੀ ਹੈ ਤੇ ਭਾਜਪਾ ਤੇ ਅਕਾਲੀ ਦਲ ਦੇ ਮਿਲਾ ਕੇ ਗੱਠਜੋੜ ਦੀ ਗਿਣਤੀ ਵੀ ਨਹੀਂ ਬਣ ਸਕਦੀ, ਕਿਉਂਕਿ ਅਕਾਲੀ ਦਲ ਦਾ ਕੇਵਲ ਤੇ ਕੇਵਲ ਇੱਕੋ ਕੌਂਸਲਰ ਚੰਡੀਗੜ੍ਹ ਦੇ ਵਿੱਚੋਂ ਜਿੱਤਿਆ ਹੋਇਆ। ਤਾਂ ਇੱਥੇ ਹੁਣ ਦੱਸ ਦਈਏ ਕਿ ਜਿੱਥੇ ਆਪ ਤੇ ਕਾਂਗਰਸ ਦੀ ਸਿਆਸੀ ਜੱਫੀ ਪਈ ਹੈ, ਗੱਠਜੋੜ ਹੋ ਗਿਆ। ਹਾਲਾਂਕਿ ਪੰਜਾਬ ਦੇ ਵਿੱਚ ਹਾਲੇ ਚਰਚਾਵਾਂ ਸਿਖਰ ਦੇ ਉੱਤੇ ਨੇ, ਕੁਝ ਵੀ ਨਹੀਂ ਕਿਹਾ ਜਾ ਸਕਦਾ ਸਿਆਸੀ ਸੰਭਾਵਨਾਵਾਂ ਕਿਸ ਕਦਰ ਬਣਦੀਆਂ ਨੇ, ਕਿਉਂਕਿ ਸੀਟ ਸ਼ੇਅਰਿੰਗ ਵਾਲੇ ਮਾਮਲੇ ਦੇ ਉੱਤੇ ਗਰਾਰੀ ਫਸੀ ਹੋਈ ਹੈ। ਪਰ ਇੱਥੇ ਪਤਾ ਲੱਗ ਗਿਆ ਕਿਉਂਕਿ ਇੱਕ ਚੰਡੀਗੜ੍ਹ ਦੀ ਇਕਲੌਤੀ ਜਿਹੜੀ ਸੀਟ ਹੈ, ਫਿਰ ਇਸ ਦਾ ਮਤਲਬ ਸਾਫ਼ ਹੈ ਕਿ ਉਹ ਵੀ ਆਪ ਦੇ ਹਿੱਸੇ ਜਾ ਸਕਦੀ ਹੈ, ਕਿਉਂਕਿ ਕਾਂਗਰਸ ਦਾ ਤੇ ਆਪ ਦਾ ਚੰਡੀਗੜ੍ਹ ਦੇ ਵਿੱਚ ਜਿਹੜਾ ਗੱਠਜੋੜ ਹੋ ਚੁੱਕਾ ਹੈ। ਹੁਣ ਇਸ ਦੇ ਉੱਤੇ ਜਿਹੜੀ ਸੀਟ ਇੱਕੋ ਇੱਕ ਹੈ ਲੋਕ ਸਭਾ ਦੀ ਚੰਡੀਗੜ੍ਹ ਦੀ, ਤਾਂ ਉਸ ਦੇ ਉੱਤੇ ਕੀ ਰੌਲਾ ਪੈਂਦਾ ਜਾਂ ਫਿਰ ਗੱਠਜੋੜ ਦੇ ਵਿੱਚ ਸਹਿਮਤੀ ਬਣ ਜਾਵੇਗੀ aam aadmi party ਤੇ ਕਾਂਗਰਸ ਦੇ ਵਿਚਾਲੇ ਕਿ ਉਹ ਸੀਟ ਕਿਸ ਦੇ ਹਿੱਸੇ ਆਉਣੀ ਹੈ, ਉਹ ਨਿਰਭਰ ਕਰੇਗਾ ਪੰਜਾਬ ਦੀਆਂ ਸੀਟਾਂ ਤੇ। ਜੇਕਰ ਪੰਜਾਬ ਦੀਆਂ 13 ਸੀਟਾਂ ਦੇ ਉੱਤੇ ਬਰਾਬਰ ਦੀ ਵੰਡ ਹੋ ਜਾਂਦੀ ਹੈ ਜਾਂ 6-7 ਦੀ ਵੰਡ ਹੋ ਜਾਂਦੀ ਹੈ, ਤਾਂ ਫਿਰ ਹੋ ਸਕਦਾ ਹੈ ਕਿ ਕਾਂਗਰਸ ਦੇ ਕੋਲ ਚੰਡੀਗੜ੍ਹ ਵਾਲੀ ਸੀਟ ਆ ਸਕਦੀ ਹੈ। ਜੇਕਰ ਉਧਰ ਗੱਠਜੋੜ ਸਿਰੇ ਨਹੀਂ ਚੜਦਾ ਤਾਂ ਫਿਰ ਇਸ ਦੇ ਉੱਤੇ ਵੀ ਗਰਾਰੀਆਂ ਫਸਣ ਦੀ ਪੂਰੀ ਪੂਰੀ ਸੰਭਾਵਨਾ ਹੈ। ਪਰ ਮੇਅਰ ਦੀ ਕੁਰਸੀ ਨੂੰ ਲੈ ਕੇ ਇੱਕ ਗੱਲ ਸਾਫ਼ ਹੈ ਕਿ ਹੁਣ ਆਪ ਦਾ ਕੌਂਸਲਰ ਚੁਣਿਆ ਹੋਇਆ ਹੀ ਮੇਅਰ ਦੀ ਕੁਰਸੀ ਤੇ ਬੈਠੇਗਾ। ਪਹਿਲੀ ਵਾਰ ਹੋਵੇਗਾ aam aadmi party ਦੀ ਸਿਆਸਤ ਵਿੱਚ, ਕਿਉਂਕਿ ਪਹਿਲੀ ਵਾਰੀ ਹੀ ਵੱਡੇ ਪੱਧਰ ਦੇ ਉੱਤੇ ਚੋਣ ਲੜੀ ਗਈ ਚੰਡੀਗੜ੍ਹ ਦੇ ਵਿੱਚ ਤੇ ਕੌਂਸਲਰ 13 ਜਿੱਤ ਕੇ ਸਾਹਮਣੇ ਆਏ। ਪਰ ਭਾਜਪਾ ਦਾ ਹੀ ਕਬਜ਼ਾ ਸੀ ਮੇਅਰ ਵਾਲੀ ਕੁਰਸੀ ਦੇ ਉੱਤੇ। ਪਰ ਹੁਣ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਜਿਹੜੀ ਕੁਰਸੀ ਉਹ ਕਾਂਗਰਸ ਦੇ ਹੱਥ ਤੇ ਮੇਅਰ ਦੀ ਕੁਰਸੀ ਉਹ ਆ ਜਿਹੜੀ aam aadmi party ਦੇ ਹੱਥ ਲੱਗੀ ਹੈ। ਤਾਂ ਇਸ ਦੇ ਨਾਲ ਭਾਜਪਾ ਨੂੰ ਸਿਆਸੀ ਤੌਰ ਦੇ ਉੱਤੇ ਵੱਡਾ ਝਟਕਾ ਦਿਖਾਈ ਦਿੱਤਾ। ਹੁਣ ਇਸ ਦਾ ਅਸਰ, ਚੰਡੀਗੜ੍ਹ ਵਾਲੇ ਗੱਠਜੋੜ ਦਾ ਅਸਰ ਕੀ ਬਾਕੀ ਆਂਢ ਗੁਆਂਢ ਦੇ ਵਿੱਚ ਸੂਬਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ ਜਾਂ ਫਿਰ ਉੱਥੇ ਹਾਲੇ ਉਸੇ ਤਰ੍ਹਾਂ ਦੀਆਂ ਅਟਕਲਾਂ ਤੇ ਜਿਹੜੀਆਂ ਮੁਸ਼ਕਲਾਂ ਨੇ ਜਾਂ ਅੜਿੱਕੇ ਨੇ ਉਸੇ ਤਰ੍ਹਾਂ ਬਣੇ ਰਹਿਣਗੇ, ਕਿਉਂਕਿ ਪੰਜਾਬ ਦੀ ਬਹੁਤੀ ਲੀਡਰਸ਼ਿਪ ਆ ਜਿਹੜੀ ਕਾਂਗਰਸ ਦੀ ਨਹੀਂ ਚਾਹੁੰਦੀ ਕਿ ਗੱਠਜੋੜ ਹੋਵੇ। ਪਰ ਵਿੱਚੋਂ ਵਿੱਚੋਂ ਖਾਸ ਕਰਕੇ ਸੰਸਦ ਮੈਂਬਰ ਕਾਂਗਰਸ ਦੇ ਉਹ ਜ਼ਰੂਰ ਤਰਲੋ ਮੱਛੀ ਹੋ ਰਹੇ ਕਿ ਗੱਠਜੋੜ ਹੋ ਜਾਣਾ ਚਾਹੀਦਾ ਹੈ। ਔਰ ਨਵਜੋਤ ਸਿੰਘ ਸਿੱਧੂ ਵੀ ਉਹਨਾਂ ਲੀਡਰਾਂ ਵਿੱਚੋਂ ਇੱਕ ਨੇ ਕਿ ਹਾਈ ਕਮਾਂਡ ਦਾ ਆਖਰੀ ਫੈਸਲਾ ਹੈ, ਜੇਕਰ ਹਾਈ ਕਮਾਂਡ ਕਹਿ ਰਹੀ ਹੈ ਤੇ ਸਾਨੂੰ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਨੇਸ਼ਨ ਪੱਧਰ ਤੇ ਕੌਮੀ ਪੱਧਰ ਦੇ ਉੱਤੇ ਜੇਕਰ ਐਨਡੀਏ ਗੱਠਜੋੜ ਨੂੰ ਹਰਾਉਣਾ ਤੇ ਉਸ ਦੇ ਲਈ ਇੰਡੀਆ ਗੱਠਜੋੜ ਦਾ ਹੋਣਾ ਬੇਹੱਦ ਲਾਜ਼ਮੀ ਹੈ। ਤਾਂ ਪੰਜਾਬ ਦਾ ਕੀ ਬਣੇਗਾ ਤਾਂ ਬਾਅਦ ਚ ਪਤਾ ਲੱਗੇਗਾ, ਪਰ ਚੰਡੀਗੜ੍ਹ ਦੇ ਵਿੱਚ ਗੱਲ ਤੈਅ ਹੈ ਕਿ aam aadmi party ਤੇ ਕਾਂਗਰਸ ਦਾ ਗੱਠਜੋੜ ਹੋ ਚੁੱਕਾ ਹੈ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।